ਜਾਂਦੇ ਨੇ। ਦੇਖੋ, ਗੁਣ ਗ੍ਰਹਿਣ ਕਰਨੇ ਮਨੁੱਖ ਨੂੰ ਸ਼ਾਂਤੀ ਪ੍ਰਾਪਤ ਹੋਣਾ, ਔਗਣ ਗ੍ਰਹਿਣ ਕਰਨੇ ਮਨੁੱਖ ਦਾ ਅਸ਼ਾਂਤ ਹੋਣਾ। ਤੁਸੀਂ ਕਿਸੇ ਦਾ ਗੁਣ ਗ੍ਰਹਿਣ ਕਰੋ, ਤੁਹਾਨੂੰ ਸਕੂਨ ਤੇ ਸ਼ਾਂਤੀ ਦੇਵੇਗਾ। ਕਿਸੇ ਦੇ ਔਗਣ ਨੂੰ ਚੇਤੇ ਕਰੋ, ਉਹਦਾ ਤੇ ਪਤਾ ਨਹੀਂ ਜਿਹਦਾ ਔਗਣ ਹੈ, ਪਰ ਜਿਹੜਾ ਉਸ ਦੇ ਔਗਣ ਨੂੰ ਚੇਤੇ ਕਰਦਾ ਹੈ, ਉਹ ਕੁਝ ਮਿੰਟਾਂ ਲਈ, ਘੰਟਿਆਂ ਲਈ ਪਰੇਸ਼ਾਨ ਹੋ ਜਾਂਦਾ। ਤਾਂ ਹੀ ਗੁਰੂ ਨਾਨਕ ਮਹਾਰਾਜ ਨੇ ਬਾਣੀ ਵਿੱਚ ਕਹਿ ਦਿੱਤਾ ਸੀ ਵੀ ਸਾਂਝ ਕਰੀਜੈ ਗੁਣੈ ਕੇਰੀ, ਛੋੜ ਔਗਣ ਚਲੀਐ। ਔਗਣ ਜਿਹੜਾ ਮਨੁੱਖ ਨੂੰ ਅਸ਼ਾਂਤ ਕਰਦਾ, ਚਾਹੇ ਆਪਣਾ ਹੋਵੇ ਤੇ ਚਾਹੇ ਕਿਸੇ ਦਾ ਹੋਵੇ, ਇਹ ਮਨੁੱਖ ਨੂੰ ਟਿਕਣ ਨਹੀਂ ਦਿੰਦਾ, ਟਿਕਾਊ 'ਚ ਨਹੀਂ ਆਉਣ ਦਿੰਦਾ। ਇਸ ਕਰਕੇ ਹਮੇਸ਼ਾ ਹੀ ਗੁਣਵਾਨ ਬਣਨਾ, ਹਮੇਸ਼ਾ ਹੀ ਗੁਣ ਗ੍ਰਹਿਣ ਕਰਨੇ, ਹਮੇਸ਼ਾ ਹੀ ਗੁਣਾਂ ਬਾਰੇ ਹੀ ਗੱਲ ਕਰਨੀ ਹੈ। ਹੋ ਸਕਦਾ ਕਿਸੇ ਭੈੜੇ ਬੰਦੇ ਦੀ ਗੱਲ ਚੱਲੇ ਤੇ ਉੱਥੇ ਵੀ ਉਹਦਾ ਗੁਣ ਪ੍ਰਗਟ ਕਰ ਦੇਣਾ ਚਾਹੀਦਾ। ਭੈੜੇ ਬੰਦੇ ਵਿੱਚ ਵੀ ਗੁਣ ਹੁੰਦਾ। ਅਕਸਰ ਭੈੜੇ ਬੰਦੇ ਦੀਆਂ ਗੱਲਾਂ ਚੱਲਦੀਆਂ ਨੇ, ਭੈੜ ਦੀਆਂ ਗੱਲਾਂ ਚੱਲਦੀਆਂ ਨੇ। ਉੱਥੇ ਸਾਨੂੰ ਮਹਾਰਾਜ ਜੀ ਨੇ ਕਿਹਾ ਵੀ ਗੁਣਾ ਕਾ ਹੋਵੇ ਵਾਸਲਾ, ਕੱਢ ਵਾਸ ਲੀਜੈ। ਜੇ ਕਿਸੇ ਦੇ ਵਿੱਚ ਸਾਂਝ ਕਰੀਜੈ ਗੁਣਾ ਕੇਰੀ, ਛੋੜੇ ਔਗਣ ਚੱਲੀਐ। ਜੇ ਕੋਈ ਭੈੜੇ ਮਨੁੱਖ ਦੀ ਗੱਲ ਚੱਲਦੀ ਹੋਵੇ ਤੇ ਉੱਥੇ ਉਹਦੀ ਚੰਗੀ ਗੱਲ ਕਰ ਲਓ, ਮੈਂ ਕਿਹਾ ਧਰਮ ਹੈ। ਇਹ ਬਹੁਤ ਵੱਡੀ ਚੀਜ਼ ਹੈ। ਜਿੰਨੇ ਬੈਠੇ ਹੋਣਗੇ, ਉਹਨਾਂ ਨੂੰ ਇੱਕ ਪੋਜ਼ਿਟਿਵ ਮੈਸੇਜ ਆਏਗਾ। ਗੁਣ ਮਤਲਬ ਐਡੀ ਵੱਡੀ ਚੀਜ਼ ਹੈ। ਗੁਣ ਨੂੰ ਮਤਲਬ ਪ੍ਰਗਟ ਕਰਨਾ, ਕਿਸੇ ਦੇ ਗੁਣ ਦੀ ਗੱਲ ਕਰਨੀ, ਤੇ ਇਹ ਇੱਕ ਬਹੁਤ ਵੱਡੀ ਇੱਕ ਰੱਬ ਦੀ ਦਿੱਤੀ ਦਾਤ ਹੈ। ਸੋ।